Punjab ਦੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਿੱਤੇ ਜਾਣ ਵਾਲੇ mid-day ਮੀਲ 'ਚ ਵੱਡਾ ਬਦਲਾਅ ਕੀਤਾ ਗਿਆ ਹੈ। ਸਰਕਾਰ ਨੇ ਪ੍ਰਧਾਨ ਮੰਤਰੀ ਪੋਸ਼ਣ ਯੋਜਨਾ ਤਹਿਤ ਸਕੂਲਾਂ ਅ, 'ਚ ਦਿੱਤੇ ਜਾਣ ਵਾਲੇ ਹਫ਼ਤਾਵਾਰੀ ਭੋਜਨ ਮੈਨਿਊ ਨੂੰ ਬਦਲਣ ਦੇ ਨਿਰਦੇਸ਼ ਦਿੱਤੇ ਨੇ। ਇਹ ਨਿਰਦੇਸ਼ ਇੱਕ ਤੋਂ ਇਕੱਤੀ ਜੁਲਾਈ ਤੱਕ ਜਾਰੀ ਕੀਤੇ ਗਏ ਨੇ। ਇਸ ਨਿਰਦੇਸ਼ 'ਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਸਾਰੇ ਸਕੂਲਾਂ 'ਚ ਵਿਦਿਆਰਥੀਆਂ ਨੂੰ ਕਤਾਰ 'ਚ ਬਿਠਾਉਣ ਤੋਂ ਬਾਅਦ ਹੀ mid-day ਮੀਲ ਦਿੱਤਾ ਜਾਵੇਗਾ ਅਤੇ mid-day ਮੀਲ ਇੰਚਾਰਜ ਇਸ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਵੇਗਾ। ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ 'ਚ ਕਿਹਾ ਗਿਆ ਹੈ ਕਿ ਸੂਬੇ ਦੇ ਸਾਰੇ ਸਕੂਲਾਂ 'ਚ ਮੈਨਿਊ ਅਨੁਸਾਰ ਭੋਜਨ ਪਕਾਉਣਾ ਪਵੇਗਾ। ਜਿਸ ਵੀ ਸਕੂਲ 'ਚ ਇਹਨਾਂ ਨਿਰਦੇਸ਼ਾਂ ਦੀ ਉਲੰਘਣਾ ਪਾਈ ਜਾਂਦੀ ਹੈ, ਉੱਥੇ ਸੰਬੰਧਿਤ ਸਕੂਲ ਮੁਖੀ ਦੀ ਜ਼ਿੰਮੇਵਾਰੀ ਅਤੇ ਜਵਾਬਦੇਹੀ ਤੈਅ ਕਰਕੇ ਕਾਰਵਾਈ ਕੀਤੀ ਜਾਵੇਗੀ। ਇਸ ਮੈਨਿਊ ਅਨੁਸਾਰ ਦਾਲ ਅਤੇ ਰੋਟੀ ਸੋਮਵਾਰ ਨੂੰ ਉਪਲਬਧ ਹੋਵੇਗੀ। ਰਾਜਮਾ ਚਾਵਲ ਅਤੇ ਖੀਰ ਮੰਗਲਵਾਰ ਨੂੰ ਪਰੋਸੇ ਜਾਣਗੇ। ਕਾਲੇ ਛੋਲੇ, ਚਿੱਟੇ ਛੋਲੇ ਅਤੇ ਪੂੜੀ ਰੋਟੀ ਬੁੱਧਵਾਰ ਨੂੰ ਪਰੋਸੇ ਜਾਣਗੇ। ਇਸੇ ਤਰ੍ਹਾਂ ਵੀਰਵਾਰ ਨੂੰ ਕੜੀ, ਆਲੂ ਅਤੇ ਪਿਆਜ਼ ਦੇ ਪਕੌੜਿਆਂ ਨਾਲ ਅਤੇ ਚੌਲ ਪਰੋਸੇ ਜਾਣਗੇ। ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਨਾਲ ਰੋਟੀ ਅਤੇ ਸ਼ਨੀਵਾਰ ਨੂੰ ਸਾਬਤ ਮੂੰਗੀ ਦੀ ਦਾਲ ਅਤੇ ਮੌਸਮੀ ਫਲ ਅਤੇ ਚੌਲ ਪਰੋਸੇ ਜਾਣਗੇ। Punjab ਦੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਿੱਤੇ ਜਾਣ ਵਾਲੇ mid-day ਮੀਲ 'ਚ ਵੱਡਾ ਬਦਲਾਅ ਕੀਤਾ ਗਿਆ ਹੈ। ਸਰਕਾਰ ਨੇ ਪ੍ਰਧਾਨ ਮੰਤਰੀ ਪੋਸ਼ਣ ਯੋਜਨਾ ਤਹਿਤ ਸਕੂਲਾਂ ਅ, 'ਚ ਦਿੱਤੇ ਜਾਣ ਵਾਲੇ ਹਫ਼ਤਾਵਾਰੀ ਭੋਜਨ ਮੈਨਿਊ ਨੂੰ ਬਦਲਣ ਦੇ ਨਿਰਦੇਸ਼ ਦਿੱਤੇ ਨੇ। ਇਹ ਨਿਰਦੇਸ਼ ਇੱਕ ਤੋਂ ਇਕੱਤੀ ਜੁਲਾਈ ਤੱਕ ਜਾਰੀ ਕੀਤੇ ਗਏ ਨੇ। ਇਸ ਨਿਰਦੇਸ਼ 'ਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਸਾਰੇ ਸਕੂਲਾਂ 'ਚ ਵਿਦਿਆਰਥੀਆਂ ਨੂੰ ਕਤਾਰ 'ਚ ਬਿਠਾਉਣ ਤੋਂ ਬਾਅਦ ਹੀ mid-day ਮੀਲ ਦਿੱਤਾ ਜਾਵੇਗਾ ਅਤੇ mid-day ਮੀਲ ਇੰਚਾਰਜ ਇਸ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਵੇਗਾ। ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ 'ਚ ਕਿਹਾ ਗਿਆ ਹੈ ਕਿ ਸੂਬੇ ਦੇ ਸਾਰੇ ਸਕੂਲਾਂ 'ਚ ਮੈਨਿਊ ਅਨੁਸਾਰ ਭੋਜਨ ਪਕਾਉਣਾ ਪਵੇਗਾ। ਜਿਸ ਵੀ ਸਕੂਲ 'ਚ ਇਹਨਾਂ ਨਿਰਦੇਸ਼ਾਂ ਦੀ ਉਲੰਘਣਾ ਪਾਈ ਜਾਂਦੀ ਹੈ, ਉੱਥੇ ਸੰਬੰਧਿਤ ਸਕੂਲ ਮੁਖੀ ਦੀ ਜ਼ਿੰਮੇਵਾਰੀ ਅਤੇ ਜਵਾਬਦੇਹੀ ਤੈਅ ਕਰਕੇ ਕਾਰਵਾਈ ਕੀਤੀ ਜਾਵੇਗੀ। ਇਸ ਮੈਨਿਊ ਅਨੁਸਾਰ ਦਾਲ ਅਤੇ ਰੋਟੀ ਸੋਮਵਾਰ ਨੂੰ ਉਪਲਬਧ ਹੋਵੇਗੀ। ਰਾਜਮਾ ਚਾਵਲ ਅਤੇ ਖੀਰ ਮੰਗਲਵਾਰ ਨੂੰ ਪਰੋਸੇ ਜਾਣਗੇ। ਕਾਲੇ ਛੋਲੇ, ਚਿੱਟੇ ਛੋਲੇ ਅਤੇ ਪੂੜੀ ਰੋਟੀ ਬੁੱਧਵਾਰ ਨੂੰ ਪਰੋਸੇ ਜਾਣਗੇ। ਇਸੇ ਤਰ੍ਹਾਂ ਵੀਰਵਾਰ ਨੂੰ ਕੜੀ, ਆਲੂ ਅਤੇ ਪਿਆਜ਼ ਦੇ ਪਕੌੜਿਆਂ ਨਾਲ ਅਤੇ ਚੌਲ ਪਰੋਸੇ ਜਾਣਗੇ। ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਨਾਲ ਰੋਟੀ ਅਤੇ ਸ਼ਨੀਵਾਰ ਨੂੰ ਸਾਬਤ ਮੂੰਗੀ ਦੀ ਦਾਲ ਅਤੇ ਮੌਸਮੀ ਫਲ ਅਤੇ ਚੌਲ ਪਰੋਸੇ ਜਾਣਗੇ।